ਮੇਰਾ ਖਿਆਲ ਹੈ ਵੀ ਤੁਸੀਂ ਇਸ ਨੂੰ ਪਹਿਚਾਨ ਲਿਆ ਹੋਵੇਗਾ। ਇਹ ਕੋਈ ਮਹਿਲ ਨਹੀਂ, ਇਹ ਖਾਲਸਾ ਕਾਲਜ ਅੰਮ੍ਰਿਤਸਰ ਦੀ ਬਿਲਡਿੰਗ ਹੈ। ਸੋ ਦੋਸਤੋ, ਅੱਜ ਦੇ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਕੁਝ ਇੰਟਰਸਟਿੰਗ ਫੈਕਟਸ ਦੀ ਜਿਹੜੇ ਖਾਲਸਾ ਕਾਲਜ ਨੂੰ ਬਣਾਉਣ ਦੇ ਪਿੱਛੇ ਛੁਪੇ ਹੋਏ ਹਨ। ਸੋ ਦੋਸਤੋ, ਕਹਿੰਦੇ ਜਦੋਂ ਖਾਲਸਾ ਕਾਲਜ ਬਣਾਇਆ ਗਿਆ ਨਾ, ਇੱਥੇ ਇੱਕ ਵੀ ਇੱਟ ਤੋੜ ਕੇ ਨਹੀਂ ਲਾਈ ਗਈ, ਸਾਰੀਆਂ ਇੱਟਾਂ ਸਾਬਤ ਲਾਈਆਂ ਗਈਆਂ। ਇਹ ਕਿਵੇਂ ਸੰਭਵ ਹੋਇਆ, ਤੁਸੀਂ ਵੀਡੀਓ ਨੂੰ ਪੂਰਾ ਵੇਖਿਓ ਤੇ ਵੀਡੀਓ ਦੇ ਐਂਡ 'ਤੇ ਤੁਹਾਨੂੰ ਇਹ ਚੀਜ਼ ਜ਼ਰੂਰ ਦੱਸਾਂਗੇ। ਕਹਿੰਦੇ ਜਦੋਂ ਪੰਜਾਬ ਦੇ ਉੱਪਰ ਅੰਗਰੇਜ਼ਾਂ ਦਾ ਅਧਿਕਾਰ ਹੋ ਗਿਆ ਨਾ, ਉਸ ਸਮੇਂ ਬਹੁਤ ਸਾਰੇ ਈਸਾਈ ਮਿਸ਼ਨਰੀ ਪੰਜਾਬ ਦੇ ਵਿੱਚ ਆਏ ਤੇ ਉਹਨਾਂ ਨੇ ਈਸਾਈ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਬਹੁਤ ਸਾਰੇ ਲੋਕ ਈਸਾਈ ਧਰਮ ਵੱਲ ਪ੍ਰੇਰਿਤ ਵੀ ਹੋ ਗਏ। ਕੁਝ ਸਰਦੇ ਪੁੱਜਦੇ ਸਰਦਾਰਾਂ ਨੇ ਵਿੱਦਿਆ ਦੀ ਮਹੱਤਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੇ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਨ ਲਾ ਦਿੱਤੇ। ਕਨਵੈਂਟ ਸਕੂਲਾਂ ਦੇ ਵਿੱਚ ਪਾਦਰੀਆਂ ਦਾ ਬੋਲਬਾਲਾ ਸੀ, ਜਿਸ ਕਰਕੇ ਈਸਾਈ ਧਰਮ ਦਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ। ਹੱਦ ਤਾਂ ਕਹਿੰਦੇ ਉਸ ਵੇਲੇ ਹੋ ਗਈ ਜਦੋਂ ਸੰਨ ਅਠਾਰਾਂ ਸੌ ਤਿਹੱਤਰ ਵਿੱਚ ਅੰਮ੍ਰਿਤ ਸਕੂਲ ਦੇ ਚਾਰ ਸਿੱਖ ਵਿਦਿਆਰਥੀਆਂ ਨੇ ਈਸਾਈ ਧਰਮ ਗ੍ਰਹਿਣ ਕਰਨ ਦੀ ਇੱਛਾ ਪ੍ਰਗਟਾਈ। ਉਸ ਸਮੇਂ ਸਿੱਖ ਆਗੂਆਂ ਤੇ ਚਿੰਤਕਾਂ ਦੇ ਵਿੱਚ ਤਰਥੱਲੀ ਮਚ ਗਈ। ਬੈਠਕਾਂ ਹੋਈਆਂ, ਸਭਾਵਾਂ ਹੋਈਆਂ, ਚਿੰਤਨ ਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਸਾਨੂੰ ਸਿੱਖਾਂ ਨੂੰ ਆਪਣੇ ਵੱਖਰੇ ਅਦਾਰੇ ਬਣਾਉਣੇ ਪੈਣਗੇ। ਤਾਂ ਇਸ ਦੇ ਸਿੱਟੇ ਵਜੋਂ ਸਿੰਘ ਸਭਾ ਲਹਿਰ ਦੀ ਸਥਾਪਨਾ ਕੀਤੀ ਗਈ ਤੇ ਚੀਫ ਖਾਲਸਾ ਦੀਵਾਨ ਨੇ ਪਹਿਲੀ ਸਿੱਖ ਵਿੱਦਿਅਕ ਸੰਸਥਾ ਬਣਾਉਣ ਦਾ ਨਿਰਣਾ ਲਿਆ, ਜਿਹੜਾ ਕਿ ਖਾਲਸਾ ਕਾਲਜ ਸੀ। ਇਸ ਦਾ ਨੀਂਹ ਪੱਥਰ ਸੰਨ ਅਠਾਰਾਂ ਸੌ ਬਾਨਵੇਂ ਵਿੱਚ ਰੱਖਿਆ ਗਿਆ ਤੇ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਇੱਥੇ ਜਮਾਤਾਂ ਲਾਈਆਂ ਗਈਆਂ। ਇਸ ਵਿੱਚ ਦਾਖਲਾ ਲੈਣ ਵਾਲੇ ਪਹਿਲੇ ਤਿੰਨ ਵਿਦਿਆਰਥੀ ਇੱਕ ਹਿੰਦੂ ਸੀ, ਇੱਕ ਸਿੱਖ ਤੇ ਇੱਕ ਮੁਸਲਮਾਨ। ਸੋ ਦੋਸਤੋ, ਇਸ ਦਾ ਜਿਹੜਾ ਡਿਜ਼ਾਈਨ ਆ ਸਰਦਾਰ ਰਾਮ ਸਿੰਘ ਹੋਰਾਂ ਨੇ ਤਿਆਰ ਕੀਤਾ। ਸਿੱਖ, ਮੁਗਲ ਅਤੇ ਬਰਤਾਨਵੀ ਸ਼ੈਲੀ ਦਾ ਮਿਸ਼ਰਣ ਹੈ ਕਾਲਜ, ਜਿਹੜਾ ਵੇਖਣ ਨੂੰ ਦੂਰੋਂ ਇੱਕ ਮਹਿਲ ਵਾਂਗੂ ਲੱਗਦਾ ਹੈ। ਸੋ ਦੋਸਤੋ, ਇਸ ਨੂੰ ਬਣਾਉਣ ਲਈ ਵੀਹ ਸਾਲ ਲੱਗੇ ਤਾਂ ਸਾਡੇ ਆਗੂਆਂ ਨੇ ਪਟਿਆਲਾ, ਨਾਭਾ, ਕਪੂਰਥਲਾ, ਫਰੀਦਕੋਟ ਦੇ ਰਾਜਿਆਂ ਤੋਂ ਫੰਡ ਇਕੱਠੇ ਕਰਕੇ ਇਹ ਕਾਲਜ ਦਾ ਨਿਰਮਾਣ ਸ਼ੁਰੂ ਕੀਤਾ। ਸੋ ਜਿਸ ਧਰਤੀ ਦੇ ਉੱਤੇ ਦੋਸਤੋ ਇਹ ਕਾਲਜ ਬਣਿਆ ਨਾ, ਉਸ ਦੀ ਵੀ ਇਤਿਹਾਸਕ ਮਹੱਤਤਾ ਹੈ। ਕਹਿੰਦੇ ਇਸ ਥਾਂ ਦੇ ਉੱਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਮੁਗਲ ਬਾਦਸ਼ਾਹ ਸ਼ਾਹਜਹਾਂ ਨਾਲ ਜੂਨ ਸੋਲਾਂ ਸੌ ਅਠਾਈ ਵਿੱਚ ਇੱਕ ਇੱਥੇ ਯੁੱਧ ਵੀ ਲੜਿਆ ਸੀ। ਜਿਵੇਂ ਵੀਡੀਓ ਦੇ ਸ਼ੁਰੂ 'ਚ ਮੈਂ ਤੁਹਾਨੂੰ ਕਿਹਾ ਸੀ ਕਿ ਇਸ ਨੂੰ ਬਣਾਉਣ ਲਈ ਕੋਈ ਵੀ ਇੱਟ ਤੋੜ ਕੇ ਨਹੀਂ ਲਾਈ ਗਈ। ਇਹ ਕਿਵੇਂ ਸੰਭਵ ਹੋਇਆ? ਸਰਦਾਰ ਰਾਮ ਸਿੰਘ ਜੋ ਕਿ ਇਸ ਦਾ ਡਿਜ਼ਾਈਨ ਤਿਆਰ ਕਰ ਰਹੇ ਸੀ, ਉਹਨਾਂ ਨੇ ਇੱਥੇ ਇੱਕ ਭੱਠੇ ਦੀ ਸਥਾਪਨਾ ਕਰਾਈ ਖਾਲਸਾ ਕਾਲਜ ਦੇ ਕੰਪਲੈਕਸ ਦੇ ਅੰਦਰ ਹੀ। ਤਾਂ ਉੱਥੇ ਸੱਤ ਸਾਂਚੇ ਤਿਆਰ ਕੀਤੇ ਗਏ, ਜਿੱਥੇ ਜਿਸ ਤਰ੍ਹਾਂ ਦੀ ਇੱਟ ਦੀ ਜ਼ਰੂਰਤ ਸੀ ਉਸੇ ਸਾਂਚੇ ਮੁਤਾਬਕ ਉੱਥੇ ਇੱਟ ਬਣਾ ਕੇ ਲਾਈ ਗਈ। ਇਸ ਪਿੱਛੇ ਸਾਡੇ ਆਗੂਆਂ ਦਾ ਵਿਚਾਰ ਸੀ ਕਿ ਜਿਹੜੀਆਂ ਵਿੱਦਿਅਕ ਸੰਸਥਾਵਾਂ ਹੁੰਦੀਆਂ ਉੱਥੇ ਇੱਟਾਂ ਤੋੜ ਕੇ ਨਹੀਂ ਲਾਈਆਂ ਜਾਂਦੀਆਂ, ਸਗੋਂ ਸਥਾਪਿਤ ਕੀਤੀਆਂ ਜਾਂਦੀਆਂ। ਕਿੰਨੀ ਮਹਾਨ ਸੋਚ ਸੀ ਵਿੱਦਿਆ ਨੂੰ ਲੈ ਕੇ ਉਸ ਸਮੇਂ ਸਾਡੇ ਆਗੂਆਂ ਦੀ। ਸੋ ਦੋਸਤੋ, ਸਭ ਤੋਂ ਪਹਿਲਾਂ ਇੱਥੇ ਇੱਕ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਈ ਗਈ। ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਇਸ ਢੰਗ ਨਾਲ ਬਣਾਈ ਗਈ ਆ, ਕਹਿੰਦੇ ਜਦੋਂ ਖਾਲਸਾ ਕਾਲਜ ਦੀਆਂ ਜਮਾਤਾਂ ਦੇ ਵਿੱਚ ਬੈਠਿਆਂ ਵਿਦਿਆਰਥੀਆਂ ਨੂੰ ਗੇਟ ਤੇ ਬਾਰੀਆਂ ਖੋਲ੍ਹ ਦਿੱਤੇ ਜਾਣ ਤਾਂ ਉੱਥੇ ਅੰਦਰ ਬੈਠੇ ਸਾਰੇ ਲੋਕ ਉਸ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਆ। ਸੋ ਕਿੰਨੀ ਮਹਾਨ ਸੋਚ ਸੀ। ਖਾਲਸਾ ਕਾਲਜ ਨੇ ਬਹੁਤ ਸਿੱਖ ਇਤਿਹਾਸ ਦੇ ਵਿੱਚ ਆਪਣਾ ਅਹਿਮ ਰੋਲ ਨਿਭਾਇਆ ਹੈ। ਇੱਥੋਂ ਪੜ੍ਹੇ ਹੋਏ ਬਹੁਤ ਖਿਡਾਰੀ, ਫਿਲਮ ਐਕਟਰ, ਸਾਹਿਤਕਾਰ, ਚਿੰਤਕ, ਰਾਜਨੇਤਾ ਬਹੁਤ ਖਾਲਸਾ ਕਾਲਜ ਨੇ ਸਿੱਖ ਜਗਤ ਨੂੰ ਦਿੱਤੇ। ਸੋ ਦੋਸਤੋ, ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਇੱਥੋਂ ਦੇ ਪ੍ਰੋਫੈਸਰ ਸਾਹਿਬਾਨ ਦਾ ਬਹੁਤ ਵੱਡਾ ਹੱਥ ਹੈ। ਸੋ ਖਾਲਸਾ ਕਾਲਜ ਨੂੰ ਸਲਾਮ ਹੈ।